ਜਿਲਾ ਗੁਰਦਾਸਪੁਰ ਦੇ ਗੌਰਮਿੰਟ ਕਾਲਜ ਰੋਡ ਚੋਰਾਂ ਦਾ ਬਣਿਆ ਮਨਪਸੰਦ ਅੱਡਾ। ਇੱਥੇ ਆਏ ਦਿਨ ਕੋਈ ਨਾ ਕੋਈ ਚੋਰੀ ਹੁੰਦੀ ਹੈ। ਆਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਥੇ ਜੋ ਵਿਅਕਤੀ ਕਾਰ ਦੇ ਚਾਰ ਚੁਫੇਰੇ ਘੁੰਮ ਰਿਹਾ ਹੈ, ਇਹ ਕੋਈ ਹੋਰ ਨਹੀਂ, ਲੋਕਾਂ ਦੇ ਮੁਤਾਬਿਕ ਇਹ ਇੱਕ ਚੋਰ ਹੈ ਜੋ ਕਿ ਆਪਣੀ ਕੋਸ਼ਿਸ਼ ਕਰ ਰਿਹਾ ਹੈ ਪਰ ਕਾਮਯਾਬ ਨਹੀਂ ਹੋਇਆ। ਦੂਜੇ ਪਾਸੇ ਜਦ ਇਸੇ ਘਰ ਦੇ ਲੋਕ ਬਾਹਰ ਆਏ ਤਾਂ ਇਹ ਉੱਥੋਂ ਖਿਸਕਦਾ ਨਜ਼ਰ ਆਇਆ। ਇਹ ਵੀ ਦੱਸਣਯੋਗ ਹੈ ਕਿ ਇੱਥੋਂ ਦੋ ਬਾਈਕ ਸਵਾਰ ਬਹੁਤ ਫਾਸਟ ਲੰਘੇ। ਉਹਨਾਂ ਦਾ ਇਹ ਵੀ ਸ਼ੰਕਾ ਹੈ ਕਿ ਇਹ ਸਾਰਾ ਇੱਕ ਗਰੋਹ ਹੈ ਜੋ ਕਿ ਪਹਿਲੇ ਦੇਖਦਾ ਹੈ ਕਿ ਕੋਈ ਉਹਨਾਂ ਨੂੰ ਵੇਖ ਤਾਂ ਨਹੀਂ ਰਿਹਾ ਤੇ ਬਾਅਦ 'ਚੋਂ ਆਪਣੇ ਕਾਰਨਾਮੇ ਨੂੰ ਅੰਜਾਮ ਦਿੰਦੇ ਹਨ। ਅਤੇ ਲੋਕਾਂ 'ਚ ਇਹ ਵੀ ਰੋਸ ਪਾਇਆ ਗਿਆ ਕਿ ਆਏ ਦਿਨ ਇੱਥੇ ਚੋਰੀ ਹੁੰਦੀ ਹੈ, ਪਰ ਦੂਜੇ ਪਾਸੇ ਪੁਲਿਸ ਦਾ ਇਸ ਰੋਡ ਉੱਤੇ ਕੋਈ ਵੀ ਪਹਿਰਾ ਨਹੀਂ ਹੈ। ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਇਹ ਲੋਕ ਕਿਸੇ ਨੂੰ ਵੀ ਸੱਟ ਲਗਾ ਸਕਦੇ ਹਨ ਤੇ ਪੁਲਿਸ ਨੂੰ ਵੀ ਚਾਹੀਦਾ ਹੈ ਕਿ ਇਸ ਰੋਡ ਉੱਤੇ ਕਮ ਸੇ ਕਮ ਥੋੜ੍ਹਾ ਪਹਿਰਾ ਤਾਂ ਦੇਣ ਤਾਂ ਜੋ ਲੋਕ ਸੁੱਖ ਦਾ ਸਾਹ ਲੈ ਸਕਣ। ਅਤੇ ਦੂਜੇ ਪਾਸੇ ਅਸੀਂ ਆਪਣੇ ਚੈਨਲ ਵੱਲੋਂ ਵੀ ਇਹ ਬੇਨਤੀ ਕਰਾਂਗੇ, ਜੇ ਤੁਸੀਂ ਆਪਣੇ ਘਰਾਂ ਦੇ ਬਾਹਰ ਗੱਡੀਆਂ ਖੜ੍ਹੀਆਂ ਕਰਦੇ ਹੋ ਤੇ ਉਹਦੀ ਰਾਖੀ ਵੀ ਤੁਹਾਨੂੰ ਖੁਦ ਕਰਨੀ ਪਏਗੀ, ਕਿਉਂਕਿ ਪ੍ਰਸ਼ਾਸਨ ਕੋ ਇੰਨੇ ਬੰਦੇ ਨਹੀਂ ਹੈਗੇ ਕਿ ਉਹ ਹਰ ਘਰ ਦੇ ਬਾਹਰ ਜਾ ਕੇ ਰਾਖੀ ਕਰ ਸਕਣ। ਸੋ ਆਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇੱਕ ਬਾਈਕ ਸਵਾਰ ਵੀ ਇੱਥੋਂ ਦੀ ਲੰਘੇ ਹਨ। Maska chaska ਦੀ ਵਿਸ਼ੇਸ਼ ਰਿਪੋਰਟ।